ਜਿੱਥੇ ਮੈਂ ਸ਼੍ਰੋਮਣੀ ਕਾਲਜਲ ਦੇ ਡੈਲੀਗੇਟ ਸਹਿਬਾਨਾਂ ਦਾ ਜਿਨ੍ਹਾਂ ਨੇ ਸ਼੍ਰੋਮਣੀ ਕਾਲਜਲ ਦਾ ਨਵਾਂ ਪ੍ਰਧਾਨ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਉਹਨਾਂ ਦਾ ਧੰਨਵਾਦ ਕਰਦਾ ਹਾਂ ਉਹਦੇ ਨਾਲ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਬਣ ਤੇ ਵਧਾਈ ਦਿੰਦਾ ਅਤੇ ਸ਼੍ਰੋਮਣੀ ਕਾਲ ਦੇ ਸਮੂਹ ਆਗੂ ਤੇ ਵਰਕਰ ਸਹਿਬਾਨਾਂ ਨੂੰ ਤੇ ਪੰਜਾਬ ਅਸੇ ਨੂੰ ਵਧਾਈ ਦਿੰਦਾ ਕਿਉਂਕਿ ਅੱਜ ਪੰਜਾਬ ਦੇ ਵਿੱਚ ਇੱਕ ਲੀਡ ਕਰਨ ਵਾਲੇ ਜਰਨੈਲ ਤਕੜੇ ਲੀਡਰ ਦੀ ਲੋੜ ਆ ਕਿਉਂਕਿ ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਬੜੀ ਮਾੜੇ ਹਾਲਾਤਾਂ ਦੇ ਵਿੱਚ ਆ ਡਵੈਲਪਮੈਂਟ ਰੁਕੀ ਹੋਈ ਆ ਕੋਈ ਰੋਜ਼ਗਾਰ ਨਹੀਂ ਸੋ ਵਿਕਾਸ ਪੁਰਸ਼ ਵੱਲੋਂ ਵਜੋਂ ਜਾਣੇ ਜਾਂਦੇ ਸਰਦਾਰ ਸੁਖਬੀ ਸਿੰਘ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਦੁਆਰਾ ਪ੍ਰਧਾਨ ਮੰਨੇ ਨੇ ਅੱਜ ਸਾਰੇ ਵਰਗਾਂ ਨੂੰ ਬੇਨਤੀ ਹੈ ਕਿ ਇੱਕ ਮੁੱਠ ਹੋ ਕੇ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਤੇ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਚੱਲੀਏ ਉਹਦੇ ਨਾਲ ਹੀ ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਵਿਖੇ ਵੱਡੀ ਇੱਕ ਕਾਨਫਰੰਸ ਰੈਲੀ ਹੋਣ ਜਾ ਰਹੀ ਆ ਉਹਦੇ ਸਮੂਹਿਤ ਕਰੀਏ ਨਾਲ ਹੀ ਯੂਥ ਅਕਾਲੀ ਦਲ ਦੇ ਮੈਂ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਕੱਲ ਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਸਵਾਗਤ ਲਈ ਬਠਿੰਡੇ ਤੋਂ ਦਮਦਮਾ ਸਾਹਿਬ ਤੱਕ ਇੱਕ ਗੱਡੀਆਂ ਦੇ ਨਾਲ ਕਾਰਾਂ ਦੇ ਨਾਲ ਮੋਟਰਸਾਈਕਲਾਂ ਦੇ ਨਾਲ ਵੱਡਾ ਰੋਡ ਸ਼ੋਅ ਕਰਕੇ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ ਇਸ ਲਈ ਮੈਂ ਬਠਿੰਡੇ ਦੇ ਨਾਲ ਲੱਗਦੇ ਸਾਰੇ ਜ਼ਿਲ੍ਹਿਆਂ ਦੇ ਔਦੇਦਾਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗੱਡੀਆਂ ਮੋਟਰਸਾਈਕਲ ਆਪਣੇ ਆਪਣੇ ਸਾਧਨ ਲੈ ਕੇ ਪਹੁੰਚੋ ਅਤੇ ਪੰਜਾਬ ਦੇ ਸਾਰੇ ਹੀ ਮੇਨ ਔਦੇਦਾਰਾਂ ਨੂੰ ਬੇਨਤੀ ਕਰਦਾ ਕਿ ਆਓ ਕੱਲ ਨੂੰ ਬਠਿੰਡੇ ਤੋਂ ਦਮਦਮਾ ਸਾਹਿਬ ਵੱਲ ਜਾਂਦੇ ਰੋਡ ਅੱਡਾ ਕੋਟ ਸ਼ਮੀਰ ਤੇ ਸਵੇਰੇ ਕੱਲ ਨੂੰ 10 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਸਾਧਨਾ ਨਾਲ ਪਹੁੰਚ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਸਵਾਗਤ ਕਰੀਏ ਅਤੇ ਉਹਨਾਂ ਨੂੰ ਕਾਨਫਰੰਸ ਤੱਕ ਲੈ ਕੇ ਚਲੀਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ